ਤੁਸੀਂ ਦੇਖ ਰਹੇ ਹੋ ਨਿਊਜ਼ ਟਾਈਮ ਪੰਜਾਬ, ਮੈਂ ਹਾਂ ਬਲਵਿੰਦਰ ਸਿੰਘ ਕਾਹਨਗੜ੍ਹ। ਅਸੀਂ ਖੜੇ ਹਾਂ ਖਨੌਰੀ ਮੋਰਚੇ ਤੇ। ਅੱਜ ਜਿਹੜਾ ਖਨੌਰੀ ਕਿਸਾਨੀ ਅੰਦੋਲਨ ਨੂੰ ਜਿਹੜਾ ਇੱਥੇ ਖਤਮ ਕਰਨ ਵਾਸਤੇ ਪੰਜਾਬ ਪੁਲਿਸ ਵੱਲੋਂ ਵੱਡਾ ਜਿਹੜਾ ਆਪਰੇਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਸਵੇਰ ਤੋਂ ਹੀ ਜਿਹੜੀ ਆ ਕੇਂਦਰ ਸਰਕਾਰ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਦੋਨਾਂ ਫੋਰਮਾਂ ਦੀ ਜਿਹੜੀ ਉੱਥੇ ਮੀਟਿੰਗ ਅੱਜ ਚੱਲ ਰਹੀ ਸੀ, ਤੇ ਮੀਟਿੰਗ ਤੋਂ ਬਾਅਦ ਦੇ ਵਿੱਚ ਖਨੌਰੀ ਮੋਰਚੇ ਵੱਲ ਆਉਂਦਿਆਂ ਨੂੰ ਕਿਸਾਨ ਆਗੂਆਂ ਨੂੰ ਆ ਜਿਹੜਾ ਪੁਲਿਸ ਨੇ ਡਿਟੇਨ ਕਰ ਲਿਆ ਸੀਗਾ। ਤਾਂ ਉਦੋਂ ਬਾਅਦ ਦੇ ਵਿੱਚ ਜਿਹੜੀ ਇੱਥੇ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਖਨੌਰੀ ਮੋਰਚੇ ਨੂੰ ਆ ਜਿਹੜਾ ਇੱਥੋਂ ਖਤਮ ਕਰਨ ਵਾਸਤੇ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਆ ਜਿਹੜੀ ਸਾਰੇ ਜ਼ਿਲ੍ਹਿਆਂ ਦੀ ਅੱਜ ਇੱਥੇ ਉਹ ਲੈ ਕੇ ਉਹ ਪਹੁੰਚੇ ਹੋਏ ਆ। ਤਾਂ ਤੁਸੀਂ ਆ ਦੇਖ ਰਹੇ ਹੋ ਤਸਵੀਰਾਂ ਜਿਹੜੀਆਂ ਉਹ ਟਰੈਕਟਰ ਟਰਾਲੀਆਂ ਦੇ ਨਾਲ ਆ ਜਿਹੜੇ ਇੱਥੇ ਟਰੈਕਟਰ ਆ ਜਿਹੜੇ ਉਹ ਉਹ ਖਿੱਚ ਕੇ ਟਰਾਲੀਆਂ ਨੂੰ ਲੈ ਕੇ ਜਾ ਰਹੇ ਆ। ਕਿਸਾਨਾਂ ਦੇ ਜਿਹੜੇ ਜਿੰਨੀਆਂ ਵੀ ਟਰਾਲੀਆਂ ਮੋਰਚੇ ਦੇ ਉੱਪਰ ਇੱਥੇ ਲੱਗੀਆਂ ਹੋਈਆਂ ਸੀਗੀਆਂ, ਸਾਰੀਆਂ ਟਰਾਲੀਆਂ ਨੂੰ ਪੰਜਾਬ ਪੁਲਿਸ ਵੱਲੋਂ ਆ ਜਿਹੜਾ ਉਹ ਕਰੇਨਾਂ ਦੇ ਨਾਲ ਇੱਥੋਂ ਕੱਢ ਕੇ ਲੈ ਕੇ ਜਾਇਆ ਜਾ ਰਿਹਾ। ਤੇ ਬਾਕੀ ਜਿਹੜਾ ਕਿਸਾਨ ਸੀਗੇ ਮੋਰਚੇ ਦੇ ਵਿੱਚ ਮੌਜੂਦ ਸੀਗੇ ਜਿਹੜੇ, ਉਹ ਉਹਨਾਂ ਨੂੰ ਵੀ ਜਿਹੜਾ ਡਿਟੇਨ ਕੀਤਾ ਗਿਆ ਤੇ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਜਿਹੜਾ ਇਹ ਪੁਲਿਸ ਵੱਲੋਂ ਬੱਸਾਂ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਇੱਥੋਂ ਮੋਰਚੇ ਤੋਂ ਲਿਜਾਇਆ ਜਾ ਰਿਹਾ। ਤੇ ਪੰਜਾਬ ਪੁਲਿਸ ਵੱਲੋਂ ਆ ਜਿਹੜੀ ਇਹ ਵੱਡੀ ਅੱਜ ਕਾਰਵਾਈ ਕੀਤੀ ਗਈ ਆ। ਸਾਰੇ ਤਕਰੀਬਨ ਸਾਰੇ ਜ਼ਿਲ੍ਹਿਆਂ ਦੀ ਆ ਜਿਹੜੀ ਇੱਥੇ ਪੁਲਿਸ ਆ ਜਿਹੜੀ ਉਹ ਖਨੌਰੀ ਮੋਰਚੇ ਤੇ ਪਹੁੰਚੀ ਹੋਈ ਆ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਆ ਜਿਹੜਾ ਇਹ ਜੁਆਇੰਟ ਆਪਰੇਸ਼ਨ ਆ ਜਿਹੜਾ ਉਹ ਕੀਤਾ ਗਿਆ ਵਾ, ਤੇ ਖਨੌਰੀ ਮੋਰਚੇ ਨੂੰ ਆ ਜਿਹੜਾ ਅੱਜ ਉਹ ਇੱਥੋਂ ਖਤਮ ਕੀਤਾ ਜਾ ਰਿਹਾ। ਸਾਰੀਆਂ ਟਰਾਲੀਆਂ ਨੂੰ ਪੰਜਾਬ ਪੁਲਿਸ ਵੱਲੋਂ ਆ ਜਿਹੜਾ ਇੱਥੋਂ ਖਿੱਚ ਕੇ ਜਿਹੜਾ ਇੱਥੋਂ ਮੋਰਚੇ ਦੇ ਵਿੱਚੋਂ ਲਿਜਾਇਆ ਜਾ ਰਿਹਾ ਤੇ ਮੋਰਚੇ ਨੂੰ ਆ ਜਿਹੜਾ ਖਤਮ ਕਰਨ ਦੀ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਆ। ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਜਾ ਰਹੀਆਂ, ਜਿਹੜੀ ਪੁਲਿਸ ਵਾ ਬਹੁਤ ਵੱਡੇ ਪੱਧਰ ਤੇ ਆ ਜਿਹੜੀ ਇੱਥੇ ਅੱਜ ਪਹੁੰਚੀ ਹੋਈ ਆ, ਕਿਉਂਕਿ ਜਿੰਨੇ ਗਿਣਤੀ ਦੇ ਵਿੱਚ ਇੱਥੇ ਕਿਸਾਨ ਬੈਠੇ ਸੀਗੇ ਉਹਦੇ ਨਾਲੋਂ ਕਈ ਗੁਣਾ ਵੱਧ ਜਿਹੜੀ ਆ ਉਹ ਗਿਣਤੀ ਦੇ ਵਿੱਚ ਆ ਜਿਹੜੀ ਪੰਜਾਬ ਪੁਲਿਸ ਆ ਇੱਥੇ ਅੱਜ ਪਹੁੰਚ ਚੁੱਕੀ ਆ। ਤੇ ਕਿਸਾਨ ਥੋੜੀ ਗਿਣਤੀ ਦੇ ਵਿੱਚ ਹੋਣ ਕਰਕੇ ਉਹਨਾਂ ਨੂੰ ਆ ਜਿਹੜਾ ਇੱਥੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਵਾ, ਤੇ ਪੁਲਿਸ ਵੱਲੋਂ ਜਿਹੜਾ ਚਾਰ ਚਫੇਰੇ ਤੋਂ ਘੇਰਾ ਪਾਇਆ ਹੋਇਆ ਹੈ। ਤੇ ਜਿਹੜੀ ਪੁਲਿਸ ਵਾ ਜਿਹੜੀ ਗਿਣਤੀ ਆ ਕਹੀ ਜਾਵੇ ਤਾਂ ਜਿਹੜੀ ਗਿਣਤੀ ਉਹ ਅਣਗਿਣਤ ਕਹਿ ਸਕਦੇ ਆ, ਕਿਉਂਕਿ ਉਹ ਗਿਣਤੀ ਦੇ ਵਿੱਚ ਨਹੀਂ ਆ ਰਹੀ। ਖਨੌਰੀ ਸ਼ਹਿਰ ਤੋਂ ਬਾਹਰ ਨਿਕਲਦੇ ਹੀ ਜਿਹੜੀਆਂ ਉਹ ਪੰਜਾਬ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਦੋਨਾਂ ਸਾਈਡਾਂ ਤੇ ਲਗਾਤਾਰ ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ। ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੀ ਉਹ ਬੱਸਾਂ ਤੇ ਜਿਹੜੀਆਂ ਪੰਜਾਬ ਪੁਲਿਸ ਦੀਆਂ ਗੱਡੀਆਂ ਉਹ ਇੱਥੇ ਪਹੁੰਚੀਆਂ ਹੋਈਆਂ, ਤੇ ਜਿਹੜੀਆਂ ਸਰਕਾਰੀ ਬੱਸਾਂ ਤੇ ਸਕੂਲਾਂ ਵਾਲੀਆਂ ਬੱਸਾਂ ਨੂੰ ਆ ਜਿਹੜਾ ਅੱਜ ਇੱਥੇ ਪੀ ਆਰ ਟੀ ਸੀ ਕਹਿ ਸਕਦੇ ਹਾਂ ਤਾਂ ਜਾਂ ਦੂਜੀਆਂ ਸਕੂਲ ਵਾਲੀਆਂ ਜਿਹੜੀਆਂ ਪ੍ਰਾਈਵੇਟ ਬੱਸਾਂ ਵਾ ਜਿਹੜੀਆਂ, ਉਹਨਾਂ ਨੂੰ ਵੀ ਅੱਜ ਕਿਸਾਨਾਂ ਨੂੰ ਇੱਥੋਂ ਡਿਟੇਨ ਕਰਕੇ ਜਿਹੜਾ ਉਹ ਲਿਜਾਣ ਵਾਸਤੇ ਉਹਨਾਂ ਨੂੰ ਵਰਤਿਆ ਜਾ ਰਿਹਾ। ਤੇ ਪੰਜਾਬ ਪੁਲਿਸ ਵੱਲੋਂ ਆ ਜਿਹੜਾ ਇਹ ਬਹੁਤ ਵੱਡੀ ਪੱਧਰ ਤੇ ਆ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਆ। ਕਿਸਾਨ ਥੋੜੀ ਗਿਣਤੀ ਦੇ ਵਿੱਚ ਹੋਣ ਕਰਕੇ ਉਹ ਦੇਖਿਆ ਗਿਆ ਕਿ ਉਹਨਾਂ ਵੱਲੋਂ ਜਿਹੜਾ ਉਹ ਜ਼ਿਆਦਾ ਵਿਰੋਧ ਨਹੀਂ ਕੀਤਾ ਗਿਆ, ਜਿਹੜਾ ਉਹ ਸਹਿਮਤੀ ਦੇ ਨਾਲ ਹੀ ਜਦੋਂ ਪੁਲਿਸ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੋਂ ਮੋਰਚਾ ਖਾਲੀ ਕਰ ਦਿਓ। ਤਾਂ ਕੁਛ ਜਿਹੜੇ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਬਜ਼ੁਰਗ ਇੱਥੇ ਸਾਨੂੰ ਅੱਗੇ ਮਿਲੇ ਆ, ਉਹਨਾਂ ਨਾਲ ਵੀ ਗੱਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਆ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਪਿਛਲੀਆਂ ਟਰਾਲੀਆਂ ਦੇ ਵਿੱਚ ਹੀ ਬੈਠੇ ਸੀਗੇ ਤੇ ਸਾਨੂੰ ਪੁਲਿਸ ਨੇ ਕਹਿਤਾ ਵੀ ਤੁਸੀਂ ਹੁਣ ਮੋਰਚਾ ਖਾਲੀ ਕਰਨਾ ਅੱਜ ਤੇ ਤੁਸੀਂ ਇੱਥੋਂ ਬਾਹਰ ਨਿਕਲ ਜਾਓ, ਤੁਹਾਨੂੰ ਇੱਥੋਂ ਲੈ ਕੇ ਜਾਣਾ ਹੁਣ। ਤੇ ਉਸ ਤੋਂ ਬਾਅਦ ਦੇ ਵਿੱਚ ਆ ਜਿਹੜਾ ਉਹ ਬਜ਼ੁਰਗ ਕਿਸਾਨ ਕਈ ਤਾਂ ਪੈਦਲ ਵੀ ਇੱਥੋਂ ਮੋਰਚੇ ਦੇ ਵਿੱਚੋਂ ਉਹ ਪਿੱਛੇ ਨੂੰ ਆ ਰਹੇ ਸੀਗੇ ਤੇ ਵੱਡੀ ਗਿਣਤੀ ਦੇ ਵਿੱਚ ਆ ਜਿਹੜਾ ਪੁਲਿਸ ਵੱਲੋਂ ਕਿਸਾਨਾਂ ਨੂੰ ਬੱਸਾਂ ਦੇ ਵਿੱਚ ਬਿਠਾ ਕੇ ਇੱਥੋਂ ਆ ਜਿਹੜਾ ਉਹ ਡਿਟੇਨ ਕਰਕੇ ਉਹਨਾਂ ਨੂੰ ਲਿਜਾਇਆ ਗਿਆ। ਉਹ ਵੱਖ-ਵੱਖ ਜਗ੍ਹਾ ਦੇ ਉੱਪਰ ਇੱਥੋਂ ਹੁਣ ਪੁਲਿਸ ਆ ਉਹਨਾਂ ਨੂੰ ਲੈ ਕੇ ਜਾ ਰਹੀ ਆ ਤੇ ਜਿਹੜਾ ਆਪਰੇਸ਼ਨ ਆ ਉਹ ਬਹੁਤ ਵੱਡੇ ਪੱਧਰ ਤੇ ਆ ਜਿਹੜਾ ਪੰਜਾਬ ਪੁਲਿਸ ਵੱਲੋਂ ਆ ਜਿਹੜਾ ਉਹ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੁਲਿਸ ਦੀ ਵੀ ਜਿਹੜੀ ਆ ਉਹ ਗਿਣਤੀ ਨਹੀਂ ਕੀਤੀ ਜਾ ਸਕਦੀ, ਇੰਨੇ ਵੱਡੇ ਪੱਧਰ ਤੇ ਆ ਜਿਹੜੀ ਪੰਜਾਬ ਪੁਲਿਸ ਆ ਉਹ ਇੱਥੇ ਮੋਰਚੇ ਦੇ ਉੱਪਰ ਪਹੁੰਚੀ ਹੋਈ ਆ। ਤੇ ਜਿਹੜੀ ਇਸ ਤੋਂ ਅੱਗੇ ਆ ਜਿਹੜੀ ਪੁਲਿਸ, ਉਹ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਆ ਉਹ ਪਹੁੰਚੇ ਹੋਏ ਆ। ਪੰਜਾਬ ਪੁਲਿਸ ਦੇ ਜਿਹੜੇ ਉੱਚ ਅਧਿਕਾਰੀ ਆ ਉਹ ਇਸ ਆਪਰੇਸ਼ਨ ਦੀ ਜਿਹੜੀ ਆ ਕਮਾਂਡ ਸੰਭਾਲੀ ਹੋਈ ਆ ਉਹਨਾਂ ਨੇ। ਐਸਐਸਪੀ ਜ਼ਿਲ੍ਹਿਆਂ ਦੇ ਹੋ ਗਏ, ਡੀਆਈਜੀ ਹੋ ਗਏ, ਆਈਜੀ ਰੈਂਕ ਦੇ ਅਧਿਕਾਰੀ ਆ ਜਿਹੜੇ। ਤਾਂ ਇੱਥੋਂ ਤੱਕ ਪਤਾ ਲੱਗਿਆ ਸੀਗਾ ਕਿ ਮੋਰਚੇ ਦੇ ਵਿੱਚ ਡੀਜੀਪੀ ਪੰਜਾਬ ਵਾ ਜਿਹੜੇ ਉਹ ਵੀ ਖੁਦ ਇੱਥੇ ਮੋਰਚੇ ਦੇ ਵਿੱਚ ਪਹੁੰਚੇ ਆ, ਪਰ ਇਹਦੀ ਅਧਿਕਾਰਤ ਤੌਰ ਤੇ ਕੋਈ ਹਜੇ ਅਧਿਕਾਰੀਆਂ ਵੱਲੋਂ ਕੋਈ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਪਰ ਦੇਖਣ ਦੇ ਵਿੱਚ ਆ ਰਿਹਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਜਿਹੜੀ ਉਹ ਪੰਜਾਬ ਪੁਲਿਸ ਵੱਲੋਂ ਆ ਜਿਹੜੀ ਅੱਜ ਇਹ ਕਾਰਵਾਈ ਆ ਜਿਹੜੀ ਉਹ ਕੀਤੀ ਜਾ ਰਹੀ ਆ। ਪੁਲਿਸ ਵਾ ਜਿਹੜੀ ਉਹ ਉਹਨਾਂ ਦੀ ਜਿਹੜੀ ਇੱਥੋਂ ਗਿਣਤੀ ਹਜੇ ਵੀ ਖਤਮ ਹੋਣ 'ਚ ਨਹੀਂ ਆ ਰਹੀ, ਕਿਉਂਕਿ ਬਹੁਤ ਵੱਡੇ ਪੱਧਰ ਤੇ ਪਿੱਛੋਂ ਪੁਲਿਸ ਆ ਜਿਹੜੀ ਹੱਲੇ ਵੀ ਆ ਰਹੀ ਆ ਮੋਰਚੇ ਦੇ ਵਿੱਚ। ਕਿਉਂਕਿ ਅੱਜ ਦੇਖਿਆ ਜਾਵੇ ਤਾਂ ਇੱਕ ਮੋਰਚੇ ਨੂੰ ਖਤਮ ਕਰਨ ਦਾ ਕਰਕੇ ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਆ ਜਿਹੜਾ ਉਹ ਇੱਥੇ ਅੱਜ ਲਾ ਦਿੱਤਾ। ਕਿਸਾਨ ਆਗੂ ਸੀਗੇ ਜਿਹੜੇ ਉਹ ਮੋਰਚੇ ਦੇ ਵਿੱਚੋਂ ਅੱਜ ਸਵੇਰੇ ਹੀ ਜਿਹੜੇ ਦੋਨਾਂ ਫੋਰਮਾਂ ਦੇ ਆਗੂ ਸੀਗੇ ਉਹ ਇੱਥੋਂ ਸਰਕਾਰ ਨਾਲ ਜਿਹੜੀ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਮੀਟਿੰਗ ਹੋਣੀ ਸੀਗੀ, ਉਸ ਮੀਟਿੰਗ ਦੇ ਵਿੱਚ ਇੱਥੋਂ ਸ਼ਾਮਲ ਹੋਣ ਵਾਸਤੇ ਖਨੌਰੀ ਮੋਰਚੇ ਨੂੰ ਛੱਡ ਕੇ ਸਵੇਰ ਤੜਕਸਾਰ ਤੋਂ ਹੀ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਦੇ ਵਿੱਚ ਜਿਹੜੇ ਕਿਸਾਨ ਆਗੂ ਸਾਰੇ ਉਹ ਇੱਥੋਂ ਨਿਕਲ ਚੁੱਕੇ ਸੀਗੇ ਤੇ ਉਹਨਾਂ ਨੂੰ ਆ ਜਿਹੜਾ ਮੀਟਿੰਗ ਤੋਂ ਬਾਅਦ ਵਾਪਸੀ ਤੇ ਹੀ ਡਿਟੇਨ ਕਰ ਲਿਆ ਗਿਆ ਸੀਗਾ। ਤੇ ਕੁਛ ਆਗੂ ਆ ਜਿਹੜੇ ਉੱਥੋਂ ਉਹਨਾਂ ਦੇ ਚੁੰਗਲ ਦੇ ਵਿੱਚੋਂ, ਪੁਲਿਸ ਦੇ ਚੁੰਗਲ ਦੇ ਵਿੱਚੋਂ ਬਚ ਕੇ ਨਿਕਲ ਗਏ। ਜ਼ਿਆਦਾਤਰ ਜਿਹੜੇ ਵੱਡੇ ਆਗੂ ਆ ਮੋਰਚਿਆਂ ਦੇ, ਉਹਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀਗਾ। ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਸ਼ਾਮ ਪੈਂਦੀ ਗਈ ਉਸ ਤਰ੍ਹਾਂ ਪੁਲਿਸ ਆ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਖਨੌਰੀ ਮੋਰਚੇ ਤੇ ਜਿਹੜੀ ਆ ਉਹ ਪਹੁੰਚਣੀ ਸ਼ੁਰੂ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਦੇ ਵਿੱਚ ਆ ਜਿਹੜਾ ਦੇਖਿਆ ਜਾਵੇ ਤਾਂ ਬੱਸਾਂ ਜਿਹੜੀਆਂ ਉਹ ਵੱਡੀ ਪੱਧਰ ਤੇ ਆ ਜਿਹੜੀਆਂ ਇੱਥੋਂ ਮੋਰਚੇ ਦੇ ਵਿੱਚੋਂ ਆ ਜਿਹੜੀਆਂ ਕਿਸਾਨਾਂ ਨੂੰ ਲੈ ਕੇ ਜਾ ਰਹੀਆਂ ਵਾ। ਤੇ ਹੁਣ ਆ ਜਿਹੜੀਆਂ ਕਈ ਬੱਸਾਂ ਖਾਲੀ ਵੀ ਜਿਹੜੀਆਂ ਪੁਲਿਸ ਵੱਲੋਂ ਵਾਪਸ ਭੇਜੀਆਂ ਜਾ ਰਹੀਆਂ, ਕਿਉਂਕਿ ਪਹਿਲਾਂ ਜਿਹੜੀਆਂ ਬੱਸਾਂ ਸੀਗੀਆਂ ਉਹ ਕਿਸਾਨਾਂ ਵੱਲੋਂ ਕਿਸਾਨਾਂ ਨਾਲ ਭਰ ਕੇ ਜਿਹੜੀਆਂ ਇੱਥੋਂ ਲਿਜਾਈਆਂ ਗਈਆਂ। ਉਸ ਤੋਂ ਬਾਅਦ ਦੇ ਵਿੱਚ ਬੱਸਾਂ ਜਿਹੜੀਆਂ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਮੋਰਚੇ ਤੇ ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਜਿਹੜਾ ਉਹ ਉਹ ਲੈ ਕੇ ਆਂਦੀਆਂ ਸੀਗੀਆਂ, ਕਿਉਂਕਿ ਉਹਨਾਂ ਨੂੰ ਦਿਖਦਾ ਸੀਗਾ ਵੀ ਕਿਸਾਨ ਆ ਜਿਹੜੇ ਕਿਸੇ ਵੀ ਕੀਮਤ ਤੇ ਇੱਥੇ ਅੱਜ ਨਹੀਂ ਛੱਡਣੇ, ਕਿਉਂਕਿ ਮੋਰਚੇ ਨੂੰ ਖਤਮ ਕਰਨ ਦੀ ਜਿਹੜੀ ਆ ਕਾਰਵਾਈ ਸੀਗੀ ਜਿਹੜੀ ਅੱਜ ਪੰਜਾਬ ਸਰਕਾਰ ਵੱਲੋਂ ਆਰੰਭੀ ਗਈ ਆ, ਉਹਨੂੰ ਨੇਪਰੇ ਚਾੜਨ ਵਾਸਤੇ ਦੇਖਿਆ ਜਾਵੇ ਤਾਂ ਜਿਹੜੀ ਪੰਜਾਬ ਪੁਲਿਸ ਆ ਉਹ ਮੈਨੂੰ ਲੱਗਦਾ ਵੀ ਸੂਬੇ ਦੀ ਪੁਲਿਸ ਤਾਂ ਸਾਰੀ ਇੱਥੇ ਪਹੁੰਚੀ ਹੋਈ ਆ। ਹੋ ਸਕਦਾ ਕਿ ਦੂਜੀਆਂ ਸਟੇਟਾਂ ਦੇ ਵਿੱਚੋਂ ਵੀ ਜਿਹੜੀ ਆ ਇਹ ਪੁਲਿਸ ਆ ਜਿਹੜੀ ਉਹ ਮੋਰਚੇ ਦੇ ਉੱਪਰ ਲਗਾਈ ਗਈ ਹੈ।
ਸਾਨੂੰ ਕਹਿੰਦੇ ਵੀ ਤੁਹਾਨੂੰ
ਕੀ ਕਾਰਵਾਈ ਕੀਤੀ
ਇਹਨਾਂ ਦੀ ਮਰਜ਼ੀ ਆ।
ਕੋਈ ਗੱਲਬਾਤ ਤੁਹਾਡੇ ਨਾਲ ਕੀਤੀ ਕੋਈ ਜ਼ਿਆਦਾ ਵਧੀਕੀ ਵਗੈਰਾ ਕੋਈ?
ਨਹੀਂ ਜੀ, ਕੁਛ ਨਹੀਂ ਕੀਤਾ, ਬਸ ਸਾਨੂੰ ਕਹਿੰਦੇ ਵੀ ਆਜੋ ਚੱਲੀਏ, ਅਸੀਂ ਤੁਰ ਪਏ ਹਾਂ।
ਠੀਕ ਹੈ। ਕਿੰਨੇ ਕਿਸਾਨ ਜਿਹੜੇ ਹੈਗੇ ਨੇ ਇਸ ਟਾਈਮ ਤੁਹਾਡੇ ਇੱਥੇ ਮੌਜੂਦ?
ਅਸੀਂ ਤਾਂ ਜੀ ਤਿੰਨ ਜਾਣੇ ਹੀ ਆ, ਦੋ ਹੀ। ਇੱਕ ਆਸ ਆ ਮੇਰੇ ਨਾਲ ਦਾ। ਹਾਂਜੀ।
ਤੁਹਾਡਾ ਤੁਹਾਡਾ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬੋਹੜ ਸਿੰਘ ਹੈ ਜੀ।
ਅੱਜ ਕੀ ਕਾਰਵਾਈ ਹੋਈ ਹੈ ਪੁਲਿਸ ਵੱਲੋਂ?
ਪੁਲਿਸ ਵੱਲੋਂ ਜੀ ਆਪਾਂ ਇੱਥੇ ਆਈ ਨਹੀਂ ਗਏ, ਪਤਾ ਤੰਬੂਆਂ 'ਚ ਹੀ ਸੀ।
ਨਹੀਂ, ਜਿਹੜਾ ਤੁਹਾਨੂੰ ਕੱਢਿਆ ਹੈ, ਤੁਸੀਂ ਮਰਜ਼ੀ ਨਾਲ ਆਏ ਹੋ ਕਿ ਤੁਹਾਨੂੰ ਪੁਲਿਸ ਨੇ ਧੱਕੇ ਨਾਲ ਕੱਢਿਆ ਬਾਹਰ ਜੀ?
ਨਹੀਂ ਨਹੀਂ ਜੀ, ਸਾਨੂੰ ਉਹਨਾਂ ਨੇ ਕਿਹਾ ਵੀ ਆ ਜਾਓ, ਅਸੀਂ ਆ ਗਏ ਹਾਂ।
ਤੁਹਾਨੂੰ ਕੀ ਲੱਗਦਾ ਵੀ ਅੱਜ ਜਿਹੜਾ ਮੋਰਚਾ ਇਹ ਖਤਮ ਹੈ ਇਸ ਤੋਂ ਬਾਅਦ ਜੀ? ਇਹ ਕੀ ਹਾਲਾਤ ਨੇ ਅੰਦਰ? ਅੰਦਰ
ਨਹੀਂ, ਪੁਲਿਸ ਮੋਰਚਾ ਖਤਮ ਕਰਵਾ ਰਹੀ ਹੈ ਅੱਜ, ਕੀ ਕੀ ਕਾਰਵਾਈ ਚੱਲ ਰਹੀ ਹੈ ਤੁਹਾਨੂੰ?
ਚਾਂਸ ਤਾਂ ਖਤਮ ਦੀ ਕਰੇ ਕਰ ਰਹੇ ਆ।
ਤੁਸੀਂ ਅੰਦਰੋਂ ਆਏ ਹੋ, ਅੰਦਰੋਂ ਕੀ ਹਾਲਾਤ ਨੇ ਜੀ?
ਇਹ ਅੰਦਰ ਨਿਗਾਹ ਨਹੀਂ ਗਈ ਜੀ।
ਤੁਸੀਂ ਇੱਥੇ ਨੇੜੇ ਸੀਗੇ?
ਹਾਂ, ਤਾਂ ਪੁਲੀ ਹੈ ਨਾ ਇੱਥੇ।
ਇਹ ਮੋਰਚੇ ਤੇ ਪਿੱਛੇ ਟਰਾਲੀਆਂ ਦੇ ਵਿੱਚ ਹੀ ਸੀ ਤੁਸੀਂ?
ਹਾਂਜੀ।
ਪੁਲਿਸ ਨੇ ਭਰ ਭਰ ਕੇ ਕੱਢਤੀਆਂ ਉਧਰੋਂ। ਚਲੋ।
ਇੱਧਰ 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 ਇੱਧਰ।
ਮੈਂ ਤਾਂ ਇਹ ਹੈਰਾਨ ਆ ਦੰਦ ਪਾੜਦੇ ਜਾਂਦੇ ਨੇ। ਤਕਰੀਬਨ ਕੋਈ ਪੰਜਾਹ ਦੇ ਕਿਸਾਨ, ਦੋ ਬੱਸਾਂ ਪੰਜਾਹ ਪੰਜਾਹ ਕਿਸਾਨਾਂ ਦੀਆਂ ਭਰ ਕੇ ਜਾ ਚੁੱਕੀਆਂ ਨੇ ਇੱਥੋਂ।
ਕਿਸਾਨੀ ਮੋਰਚੇ ਨੂੰ ਖਤਮ ਕਰਨ ਵਾਸਤੇ ਅੱਜ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਜਿਹੜੀ ਆ ਉਹ ਕਾਰਵਾਈ ਕੀਤੀ ਜਾ ਰਹੀ ਆ। ਇੱਥੇ ਪੰਜਾਬ ਦੇ ਸਮੁੱਚੇ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੀ ਵੱਡੀ ਗਿਣਤੀ ਵਿੱਚ ਪੰਜਾਬ ਪੁਲਿਸ ਆ ਜਿਹੜੀ ਉਹ ਇੱਥੇ ਖਨੌਰੀ ਮੋਰਚੇ ਤੇ ਪਹੁੰਚੀ ਹੋਈ ਆ ਤੇ ਉਹਨਾਂ ਵੱਲੋਂ ਆ ਜਿਹੜੀ ਇੱਥੇ ਕਿਸਾਨਾਂ ਨੂੰ ਆ ਇੱਥੋਂ ਮੋਰਚੇ ਦੇ ਵਿੱਚੋਂ ਖਦੇੜਨ ਦਾ ਜਿਹੜਾ ਕੰਮ ਉਹ ਕੀਤਾ ਜਾ ਰਿਹਾ। ਬੱਸਾਂ ਭਰ ਭਰ ਕੇ ਕਿਸਾਨਾਂ ਦੀਆਂ ਇੱਥੋਂ ਖਨੌਰੀ ਮੋਰਚੇ ਤੋਂ ਲੈ ਕੇ ਜਾ ਰਹੇ ਹਨ ਤੇ ਦੂਜੇ ਪਾਸੇ ਟਰਾਲੀਆਂ ਨੂੰ ਚੱਕ ਕੇ ਸਾਈਡ ਤੇ ਲਿਜਾਣ ਵਾਸਤੇ ਇੱਥੇ ਜਿਹੜਾ ਉਹ ਕਰੇਨਾਂ ਦਾ ਇੰਤਜ਼ਾਮ ਕੀਤਾ ਗਿਆ। ਸਾਰਾ ਜਿਹੜਾ ਮੋਰਚਾ ਉਹ ਪੰਜਾਬ ਪੁਲਿਸ ਵੱਲੋਂ ਖਤਮ ਕਰਨ ਦਾ ਜਿਹੜਾ ਉਹ ਕਾਰਵਾਈ ਕੀਤੀ ਜਾ ਰਹੀ ਹੈ।
ਪੰਜਾਬ ਪੁਲਿਸ ਵੱਲੋਂ ਐਡੇ ਵੱਡੇ ਪੱਧਰ ਤੇ ਜਿਹੜੀ ਆ ਉਹ ਕਾਰਵਾਈ ਕੀਤੀ ਜਾ ਰਹੀ ਆ ਕਿ ਮੀਡੀਆ ਨੂੰ ਵੀ ਉੱਥੇ ਨੇੜੇ ਪਹੁੰਚਣ ਦੀ ਜਿਹੜੀ ਉਹ ਇਜਾਜ਼ਤ ਨਹੀਂ ਦਿੱਤੀ ਗਈ। ਮੀਡੀਆ ਨੂੰ ਵੀ ਜਿਹੜਾ ਉਹ ਪੁਲਿਸ ਵੱਲੋਂ ਪਿੱਛੇ ਹੀ ਰੋਕਿਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਪੰਜਾਬ ਸਰਕਾਰ ਵੱਲੋਂ ਅੱਜ ਵੱਡੀ ਕਾਰਵਾਈ ਕਰਦਿਆਂ ਕੇਂਦਰ ਸਰਕਾਰ ਦੇ ਨਾਲ ਜਿਹੜੀ ਸੰਯੁਕਤ ਕਿਸਾਨ ਮੋਰਚਾ, ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਦੀ ਜਿਹੜੀ ਉਹ ਮੀਟਿੰਗ ਅੱਜ ਚੱਲ ਰਹੀ ਸੀ, ਉਸ ਤੋਂ ਮੀਟਿੰਗ ਤੋਂ ਬਾਅਦ ਕਿਸਾਨ ਆਗੂ ਸੀ ਜਿਹੜੇ ਉਹ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਿੱਚ ਉਹ ਖਨੌਰੀ ਮੋਰਚੇ ਲਈ ਰਵਾਨਾ ਹੋਏ ਸੀਗੇ ਤੇ ਉਹਨਾਂ ਨੂੰ ਰਸਤੇ ਦੇ ਵਿੱਚੋਂ ਜਿਹੜਾ ਡਿਟੇਨ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਵਿੱਚ ਜਿਹੜਾ ਇੱਥੇ ਪੰਜਾਬ ਪੁਲਿਸ ਵੱਲੋਂ ਵੱਡੇ ਪੱਧਰ ਤੇ ਜਿਹੜਾ ਉਹ ਆਪਰੇਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ ਤੇ ਖਨੌਰੀ ਮੋਰਚੇ ਦੇ ਵਿੱਚ ਜਿਹੜੇ ਕਿਸਾਨ ਸ਼ਾਮਲ ਸੀਗੇ ਉਹਨਾਂ ਨੂੰ ਜ਼ਬਰਦਸਤੀ ਬੱਸਾਂ ਦੇ ਵਿੱਚ ਭਰ ਭਰ ਕੇ ਉਹਨਾਂ ਨੂੰ ਇੱਥੋਂ ਕੱਢਿਆ ਜਾ ਰਿਹਾ, ਉਹਨਾਂ ਨੂੰ ਡਿਟੇਨ ਕੀਤਾ ਗਿਆ। ਇੱਥੋਂ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਬੱਸਾਂ ਭਰ ਕੇ ਜਿਹੜੀਆਂ ਇੱਥੋਂ ਵੱਖੋ ਵੱਖਰੀ ਜਗ੍ਹਾ ਦੇ ਉੱਪਰ ਲਿਜਾਇਆ ਜਾ ਰਿਹਾ ਤੇ ਪੁਲਿਸ ਆ ਜਿਹੜੀ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਕਹਿ ਸਕਦੇ ਹਾਂ ਜਿਹੜੀ ਇੱਥੇ ਮੋਰਚੇ ਦੇ ਉੱਪਰ ਪਹੁੰਚੀ ਹੋਈ ਆ ਤੇ ਇਹਨਾਂ ਵੱਲੋਂ ਜਿਹੜੀ ਹੁਣ ਮੋਰਚੇ ਨੂੰ ਖਾਲੀ ਕਰਨ ਵਾਸਤੇ ਟਰਾਲੀਆਂ ਜਿਹੜੀਆਂ ਉਹ ਵੀ ਕੱਢਣ ਦੀ ਆ ਜਿਹੜੀ ਉਹ ਕਾਰਵਾਈ ਕੀਤੀ ਜਾ ਰਹੀ ਆ। ਲਗਾਤਾਰ ਤਸਵੀਰਾਂ ਜਿਹੜੀਆਂ ਉਹ ਤੁਸੀਂ ਦੇਖ ਰਹੇ ਹੋ।
ਆ ਟਰਾਲੀ ਆ ਗਈ, ਫੋਟੋ ਖਿੱਚ ਲੈ ਜੇ ਬਈ।
ਟਰਾਲੀ ਦੀ ਫੋਟੋ ਖਿੱਚ ਲੈ।
ਹਾਂਜੀ।